ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦਲ ਸਿੰਘ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਇਸ ਪਿੰਡ ਦੇ ਜੇ ਆਪਾਂ ਨੇੜੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਇਹਨੂੰ ਜੈਤੋ ਵੀ ਨੇੜੇ ਰਹਿ ਜਾਂਦਾ, ਬਾਜਾਖਾਨਾ ਵੀ ਇਹਦੇ ਨੇੜੇ ਹੈ। ਦਲ ਸਿੰਘ ਵਾਲਾ ਨਾਲ ਹੀ ਰਣ ਸਿੰਘ ਵਾਲਾ ਤੇ ਰਣ ਸਿੰਘ ਵਾਲੇ ਦੇ ਨਾਲ ਬਰਗਾੜੀ ਰਹਿ ਜਾਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਿਹਾ ਮੈਂ, ਦੂਜੀ ਵੀਡੀਓ ਹੈ, ਕਿਉਂਕਿ ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਗਾਵਾਂ ਦਾ ਸ਼ੈੱਡ ਬਾਈ ਨੇ ਬਣਾ ਲਿਆ ਦੋਸਤੋ ਇਸ ਸਾਈਡ ਦੇ ਉੱਤੇ, ਪ੍ਰੋਪਰ ਸ਼ੈੱਡ ਜਿਹੜਾ ਗਾਵਾਂ ਦਾ ਆਮ ਆਪਾਂ ਦੇਖਦੇ ਆ ਉਸ ਤਰੀਕੇ ਦਾ। ਤੇ ਹੁਣ ਕਿਉਂਕਿ ਜਿਹੜੀਆਂ ਗਾਵਾਂ ਉਹ ਇੱਕ ਅਲੱਗ ਤਰ੍ਹਾਂ ਦਾ ਪਸ਼ੂ ਹੈ ਤੇ ਮੱਝਾਂ ਅਲੱਗ ਹੈ। ਗਾਵਾਂ ਨੂੰ ਸਾਂਭਣਾ ਸੌਖਾ ਇਸ ਗੱਲੋਂ ਹੋ ਜਾਂਦਾ ਵੀ ਉਹਨਾਂ ਦੇ ਸਿੰਗ ਹੁੰਦੇ ਨਹੀਂ ਤੇ ਖੁੱਲੀਆਂ ਛੱਡੀਆਂ ਜਾਣ ਤਾਂ ਇਹ ਸੌਖੀਆਂ ਰਹਿ ਪੈਂਦੀਆਂ, ਪਾਣੀ ਆਪਦੀ ਮਰਜ਼ੀ ਨਾਲ ਪੀ ਲੈਂਦੀਆਂ, ਪੱਠੇ ਇੱਕ ਸਾਈਡ ਉੱਤੋਂ ਪੈ ਜਾਂਦੇ ਆ। ਪਰ ਮੱਝਾਂ ਨਾਲ ਇਹਨਾਂ ਦਾ ਮੇਲ ਨਹੀਂ ਮਿਲਦਾ, ਕਿਉਂਕਿ ਮੱਝ ਦੀ ਚਵਾਈ ਹੱਥੀਂ ਕਰਨੀ ਪੈਂਦੀ ਹੈ, ਵਿੱਚ ਖੁੱਲਾ ਛੱਡਦੇ ਆ ਤੇ ਇਹ ਗਾਵਾਂ ਨੂੰ ਮਾਰਦੀਆਂ ਜਾਂ ਗਾਵਾਂ ਇਹਨਾਂ ਨੂੰ ਮਾਰਦੀਆਂ। ਸੋ ਬਾਈ ਨੇ ਮੱਝਾਂ ਘਟਾ ਦੇਣੀਆਂ ਤੇ ਅੱਜ ਇਸੇ ਕੜੀ ਦੇ ਤਹਿਤ ਬਾਈ ਨੇ ਇੱਕ ਮੱਝ ਵਿਕਾਊ ਕੀਤੀ ਹੈ। ਸਾਹਮਣੇ ਤੁਸੀਂ ਇਹਨੂੰ ਦੇਖ ਰਹੇ ਹੋ। ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਆ ਵੀ ਆਪਦੀ ਸਮਝ ਨਾਲ ਖਰੀਦੇ, ਤਸੱਲੀ ਕਰੇ, ਰਕਮ ਤੁਸੀਂ ਇਨਵੈਸਟ ਕਰਨੀ ਹੈ। ਡਿਟੇਲ ਸਾਰੀ ਪੁੱਛ ਦੂੰਗਾ, ਤੋਰ ਕੇ ਵੀ ਤੁਹਾਨੂੰ ਦਿਖਾ ਦੂੰਗਾ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਸ਼ੁਰੂਆਤ ਦੇ ਵਿੱਚ ਇੱਧਰ ਦੇਖ ਰਹੀ ਆ ਤਾਂ ਸਿੰਗ ਦੀ ਸ਼ੇਪ ਦੇਖ ਲਓ ਵੀ ਇੱਕ ਡਿਫਰੈਂਟ ਹੈ, ਦੂਜਾ ਸਿੰਗ ਸਿਰ ਦੇ ਨੇੜ ਮੁੜਿਆ ਹੋਇਆ, ਇੱਕ ਸਿੰਗ ਥੋੜਾ ਖੁੱਲਾ ਚਲਾ ਗਿਆ। ਥਣ ਹਵਾਨੇ ਦੀ ਜੇ ਗੱਲ ਕਰੀਏ ਤਾਂ ਸੋਹਣੀ ਖੜੀ ਹੈ, ਤੁਸੀਂ ਥਣ ਦਾ ਸਾਈਜ਼ ਦੇਖੋਗੇ ਬਿਲਕੁਲ ਹੱਥੀਂ ਚੁਆਈ ਵਾਲਾ ਹੈ। ਹਵਾਨਾ ਅੱਗੋਂ ਚੰਗਾ ਦਿਸ ਰਿਹਾ, ਜਦੋਂ ਤੁਰੂਗੀ ਉਦੋਂ ਪਿਛਲੇ ਪਾਸੋਂ ਵੀ ਹਵਾਨਾ ਸੋਹਣਾ ਦਿਸੂਗਾ। ਵਜਨ ਚੰਗਾ ਹੈ, ਮੀਡੀਅਮ ਹਾਈਟ ਹੈ। ਆਓ ਡਿਟੇਲ ਬਾਈ ਤੋਂ ਪੁੱਛੀਏ, ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਭਗਵੰਤ ਸਿੰਘ ਹੈ ਜੀ।
ਭਗਵੰਤ ਬਾਈ, ਬੱਚੇ ਦਾ ਕੀ ਨਾਮ?
ਰਨ ਫਤਿਹ ਸਿੰਘ।
ਰਨ ਫਤਿਹ ਸਿੰਘ, ਠੀਕ ਹੈ। ਅੱਛਾ ਬਾਈ ਭਗਵੰਤ ਬਾਈ, ਫਿਰ ਹੁਣ ਗਾਵਾਂ ਵਾਲੇ ਪਾਸੇ ਨੂੰ ਧਿਆਨ ਕਰ ਲਿਆ ਜ਼ਿਆਦਾ ਹਨਾ?
ਹਾਂ ਜੀ, ਫਿਰ ਗਾਵਾਂ ਇੱਥੇ ਖੁੱਲੀਆਂ ਛੱਡਣੀਆਂ ਜੀ, ਉਹਦਾ ਕਰਕੇ ਫਿਰ ਇਹ ਠੀਕ ਨਹੀਂ ਆਉਂਦੀਆਂ ਮੱਝਾਂ, ਇਹ ਮਾਰਦੀਆਂ ਜਾਂ ਖਰਾਬ ਕਰਦੀਆਂ।
ਅੱਛਾ, ਇਹ ਜਗ੍ਹਾ ਫਿਰ ਜਦੋਂ ਇਹ ਇੱਥੋਂ ਖੁੱਲ ਜੂਗੀ, ਇਹ ਖੁਰਨੀ ਢਾਹ ਦਿਆਂਗੇ, ਉਸ ਤੋਂ ਬਾਅਦ ਫਿਰ ਇਹ ਖੁੱਲੀਆਂ ਛੱਡੀਆਂ ਜਾਣਗੀਆਂ
ਖੁੱਲੀਆਂ ਛੱਡੀਆਂ ਜੀ, ਕਿਊਬੀਕਲ ਵਗੈਰਾ ਲਾਵਾਂਗੇ ਫਿਰ।
ਅੱਛਾ ਠੀਕ ਹੈ। ਅੱਛਾ ਬਾਈ, ਜਿਹੜੀ ਮੱਝ ਅੱਜ ਵੇਚਣ ਲੱਗੇ ਹੋ, ਘਰ ਦੀ ਮੱਝ ਆਪਣੀ?
ਹਾਂ ਜੀ, ਘਰ ਦੀ ਮੱਝ ਹੈ ਜੀ।
ਕਿੰਨਵਾਂ ਸੂਆ ਐਤਕੀ ਸੂ?
ਇਹ ਤੀਜਾ ਸੂਆ ਸੂਗੀ ਜੀ ਹੁਣ।
ਅੱਜ ਦਿਨ ਕਿੰਨੇ ਲੈ ਜੂ ਅੰਦਾਜ਼ਾ ਜਿਹੜਾ ਤੁਹਾਡੀ ਤੱਕ ਹੈ, ਕਿੰਨੇ ਕੁ ਦਿਨ ਲੈ ਸਕਦੀ ਹੈ?
5-7 ਦਿਨ ਲੈ ਸਕਦੇ ਜੀ, ਹਫਤਾ ਲੈ ਜੂਗੀ ਹਜੇ ਤੱਕ।
ਹਜੇ ਹਫਤਾ ਅੰਦਾਜ਼ਾ ਲੈ ਜੂ।
ਹਾਂ ਜੀ।
ਅੱਛਾ, ਦੁੱਧ ਬਾਈ ਕਿੰਨਾ ਚੋਂਦੇ ਰਹੇ ਹੋ?
ਦੁੱਧ ਬਾਈ ਜੀ ਇਹਦਾ 16 ਲੀਟਰ ਚੋਇਆ ਆਪਾਂ ਜੀ।
ਪਿਛਲੇ ਸੂਏ ਚ 16 ਲੀਟਰ ਚੋਇਆ।
ਹਾਂ ਜੀ।
ਠੀਕ ਹੈ। ਅੱਛਾ ਬਾਈ, ਡਿਮਾਂਡ ਕੀ ਰੱਖਦੇ ਹੋ ਇਹਦੀ?
ਡਿਮਾਂਡ ਬਾਈ ਜੀ ਇਹਦੀ 1,48,000 ਰੁਪਏ ਲੈਣੀ।
1,48,000।
ਹਾਂ ਜੀ।
ਠੀਕ ਹੈ। ਜਿਹੜਾ ਇਹਦੇ ਟੀਕਾ ਭਰਾਇਆ ਉਹ ਕੋਈ ਸਾਂਭਿਆ ਰਿਕਾਰਡ ਕਿਹੜੇ ਬੁੱਲ ਦਾ?
ਹਾਂ ਜੀ, ਉਹ ਟੀਕਾ ਸਾਂਭਿਆ ਸਰਕਾਰੀ, ਮੰਨ ਲਓ ਸੀਮਨ ਲਵਾਇਆ ਜੀ ਆਪਣਾ ਨਾਭੇ ਵਾਲਾ ਸਰਕਾਰੀ ਡਾਕਟਰ ਤੋਂ ਲਵਾਇਆ ਸੀ।
ਅੱਛਾ, ਸਰਕਾਰੀ ਡਾਕਟਰ ਤੋਂ ਨਾਭੇ ਵਾਲਾ ਸੀਮਨ ਲਵਾਇਆ, ਉਹਦਾ ਸਿੱਕਾ ਜਿਹੜਾ ਉਹ ਸੰਭਾਲਿਆ ਹੋਇਆ।
ਹਾਂ ਜੀ।
ਠੀਕ ਹੈ ਦੋਸਤੋ, 1,48,000 ਡਿਮਾਂਡ ਹੈ। ਸੂਆ ਬਾਈ ਦੱਸਦਾ ਵੀ ਤੀਜਾ ਸੂਣੀ ਹੈ। ਦੁੱਧ 16 ਕਿਲੋ ਪਿਛਲੇ ਸੂਏ ਬਾਈ ਕਹਿੰਦਾ ਵੀ ਇਹਦਾ ਚੋਇਆ ਹੈ।
ਬੈਕ ਸਾਈਡ ਤੋਂ ਜੇ ਦੇਖੀਏ ਤਾਂ ਪੁੜਿਆਂ ਦੀ ਬਣਾਵਟ ਬਹੁਤ ਸੋਹਣੀ ਹੈ ਮੱਝ ਦੀ। ਹਵਾਨਾ ਦੋਸਤੋ ਇੱਥੋਂ ਤੁਸੀਂ ਦੇਖੋ, ਇਹਦਾ ਗਵਾਹੀ ਭਰੂਗਾ ਚੰਗੇ ਦੁੱਧ ਦੀ। ਕਿੰਨਾ ਚੋਲੋਗੇ ਤੁਹਾਡੀ ਸੇਵਾ, ਤੁਹਾਡੀ ਸਮਝ ਹੈ। ਅਗਾੜੀ ਚੰਗੀ ਹੈ, ਥਣ ਸੋਹਣੇ। ਤੋਰ ਕੇ ਤੁਹਾਨੂੰ ਇਹ ਮੱਝ ਦਿਖਾ ਦਿੰਦੇ। ਸੋ ਦੋਸਤੋ, ਇਹ ਜਿੰਨੀ ਕੁ ਜਗ੍ਹਾ ਪੋਸੀਬਲ ਹੈ ਉਸ ਹਿਸਾਬ ਤੇ ਤੋਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਜਿਹੜਾ ਵੀਰ ਆਊਗਾ ਉਹ ਆਪ ਤਸੱਲੀ ਕਰਨ ਦਾ ਹੱਕਦਾਰ ਹੈ ਤੇ ਉਹੀ ਤਸੱਲੀ ਕਰਕੇ ਦੇਖੂਗਾ। ਕਾਫੀ ਚੰਗਾ ਹਵਾਨਾ, ਕਾਫੀ ਚੌੜਾ ਹਵਾਨਾ ਦਿਸਦਾ ਹੈ। ਹਾਈਟ ਬਾਰੇ ਮੈਂ ਪਹਿਲਾਂ ਕਮੈਂਟ ਕਰਤਾ ਵੀ ਮੀਡੀਅਮ ਹੈ, ਪਰ ਹਵਾਨੇ ਦੀ ਬਣਾਵਟ ਤੁਸੀਂ ਦੇਖ ਲਓ, ਜਿੰਨੀ ਕੁ ਜਗ੍ਹਾ ਉਹਦੇ ਹਿਸਾਬ ਤੇ ਤੋਰ ਰਹੇ ਆ, ਆ ਕੇ ਤੁਸੀਂ ਫਾਈਨਲ ਕਰ ਲਓਗੇ। ਲੈ ਜਾਓ ਅੱਗੇ ਨੂੰ ਬਈ, ਥੋੜਾ ਘੁੰਮ ਕੇ। ਕਾਫੀ ਚੰਗੀ ਹੈ ਗਾੜੀ ਦੋਸਤੋ ਇਹਦੀ। ਸੋ ਹੁਣ ਦੋਸਤੋ ਹਵਾਨਾ ਤੁਸੀਂ ਇਹਦਾ ਦੇਖੋ ਉਧਰ, ਕਿਉਂਕਿ ਨਸਲ ਬਾਈ ਕੋਲ ਕੁੱਤਾ ਉਹ ਜਿਹਾ ਰੱਖਿਆ ਹੋਇਆ ਜਿਹੜਾ ਪਸ਼ੂਆਂ ਵਾਸਤੇ ਖਾਸ ਹੈ। ਸੋ ਇਹਦਾ ਢਾਂਚਾ ਤੁਸੀਂ ਮੱਝ ਦਾ ਦੇਖੋ, ਇਹਦੀ ਜ਼ਿਆਦਾ ਚੰਗੀ ਅਗਾੜੀ ਹੈ। ਹਵਾਨਾ ਹਜੇ ਪਛਾਣ ਨੂੰ ਭਰੂਗੀ ਕਿਉਂਕਿ ਹਜੇ ਦਿਨ ਬਾਕੀ ਹੈ। ਹਫਤਾ ਬਾਈ ਕਹਿੰਦਾ ਲੈ ਜੂ। ਬਾਈ ਮੋੜ ਲਿਓ ਵਾਪਸ ਇੱਥੋਂ। ਸੋ ਜਿਹਨੂੰ ਜੱਚਦੀ ਹੈ ਮੱਝ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਕਾਲ ਤੁਸੀਂ ਕਰੋਗੇ। ਫੇਰ ਹੁਣ ਮੱਝ ਇੱਧਰ ਨੂੰ ਜਾ ਰਹੀ ਹੈ ਤੇ ਤੁਸੀਂ ਬੈਕ ਸਾਈਡ ਤੋਂ ਇਹਦਾ ਹਵਾਨਾ ਫੇਰ ਇੱਕ ਵਾਰ ਦੇਖੋ। ਇਦਾਂ ਦਾ ਰੁੱਖ ਇਹਦੇ ਥਣ ਤੇ ਹਵਾਨੇ ਦਾ। ਬਾਕੀ ਪਾਸ ਤੁਸੀਂ ਆ ਕੇ ਕਰ ਲੈਣੀ ਹੈ। ਸੋ ਇੱਕ ਹੀ ਨਗ ਦੋਸਤੋ ਅੱਜ ਦੀ ਵੀਡੀਓ 'ਚ ਦਿਖਾਉਣਾ ਸੀਗਾ ਤੇ ਉਹ ਇਹ ਮੱਝ ਵਿਕਰੀ ਵਾਸਤੇ ਸੀ। ਧੰਨਵਾਦ।